ਇੱਕ ਮੁਖਬਰੇ ਖਾਸ ਦੀ ਇਨਫੋਰਮੇਸ਼ਨ ਤੇ CIA ਮਲੋਟ ਅਤੇ AGTF ਪੰਜਾਬ ਦੇ ਕੰਬਾਈਨਡ ਆਪਰੇਸ਼ਨ ਹੇਠ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਜੋ ਕਿ ਬਠਿੰਡਾ ਚੌਂਕ ਵਿੱਚ ਇਹਨਾਂ ਦੀ ਗੱਡੀ ਚਿੱਟੀ ਆਲਟੋ ਰੋਕੀ ਗਈ ਤੇ ਦੌਰਾਨੇ ਤਲਾਸ਼ੀ ਇਹਨਾਂ ਪਾਸੋਂ ਦੋ ਪਿਸਤੌਲ 32 ਬੋਰ ਅਤੇ 10 ਜਿੰਦਾ ਰਾਉਂਡ 32 ਬੋਰ ਦੇ ਬਰਾਮਦ ਹੋਏ ਹਨ ਪੁਰਸ਼ਗਿਰੀ ਦਰਾਂ ਪਤਾ ਲੱਗਿਆ ਕਿ ਇਹ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰ ਸਨ ਜੋ ਕਿ ਸ਼੍ਰੀ ਮੁਖਸਰ ਸਾਹਿਬ ਵਿਖੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ ਵਿੱਚ ਸਨ ਜੀ ਸਾਹਿਬ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਸ਼੍ਰੀ 파ਗਿੰਦਰ ਨੀਨਾ ਜੀ ਦੀ ਦਿਸ਼ਾ ਨਿਰਦੇਸ਼ੇਕ ਇਲੈਕਸ਼ਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਮਿਤੀ 16 4 24 ਨੂੰ ਇੱਕ ਮੁਖਬਰੇ ਖਾਸ ਦੀ ਇਨਫੋਰਮੇਸ਼ਨ ਤੇ ਸੀਆਈਏ ਮਲੋਟ ਅਤੇ ਏਜੀਟੀਐਫ ਪੰਜਾਬ ਦੇ ਕੰਬਾਈਨਡ ਆਪਰੇਸ਼ਨ ਹੇਠ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਜੋ ਕਿ ਬਠਿੰਡਾ ਚੌਂਕ ਵਿੱਚ ਇਹਨਾਂ ਦੀ ਗੱਡੀ ਚਿੱਟੀ ਆਲਟੋ ਰੋਕੀ ਗਈ ਤੇ ਦੌਰਾਨੇ ਤਲਾਸ਼ੀ ਇਹਨਾਂ ਪਾਸੋਂ ਦੋ ਪਿਸਤੌਲ 32 ਬੋਰ ਅਤੇ 10 ਜ਼ਿੰਦਾ ਰਾਉਂਡ 32 ਬੋਰ ਦੇ ਬਰਾਮਦ ਹੋਏ ਹਨ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇਹ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰ ਸਨ ਜੋ ਕਿ ਸ੍ਰੀ ਮੁਕਸਰ ਸਾਹਿਬ ਵਿਖੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸਨ ਇਹ ਦੋਨੋਂ ਦੋਸ਼ੀ ਗੁਰਮੀਤ ਸਿੰਘ ਵਾਸੀ ਅਬਲ ਖਰਾਨਾ ਤਹਿਸੀਲ ਲੰਬੀ ਅਤੇ ਅਨਮੋਲਦੀਪ ਸਿੰਘ ਵਾਸੀ ਧਿਆਣਾ ਇਹ ਵੀ ਲੰਬੀ ਸਬ ਡਿਵੀਜ਼ਨ ਦੇ ਹਨ ਇਹਨਾਂ ਤੇ ਪਹਿਲਾਂ ਵੀ 307 ਵਗੈਰਾ ਦੇ ਮੁਕੱਦਮੇ ਦਰਜ ਹਨ ਹਰੇਕ ਨੂੰ ਪਤਾ ਲੱਗੂ ਕਿ ਇਹ ਵਾਰਦਾਤ ਨੂੰ ਦੰਡਾ ਨਹੀਂ ਚਾਹੀਦਾ ਨਹੀਂ ਹਜੇ ਕੋਈ ਵਾਰਦਾਤ ਕਲੀਅਰ ਨਹੀਂ ਹੋਈ ਆ ਬਟ ਇਹ ਡੈਸਪਰੇਟ ਸੀਗੇ ਇਨਾਂ ਕੋਲ ਵੈਪਨ ਵੀ ਰਿਕਵਰ ਹੋਏ ਨੇ ਕਿਸੇ ਵਾਰਦਾਤ ਨੂੰ ਇਲਜ਼ਾਮ ਦੇ ਸਕਦੇ ਸਨ ਕਿੰਨੇ ਵੈਪਨ ਸੀ ਦੋ ਪਿਸਟਲ ਬੱਤੀ ਬੋਰ ਦੇ ਤੇ 10 ਜਿੰਦਾ ਰੌਂਦ ਇਨਾਂ ਕੋਲ ਬੱਤੀ ਬੋਰ ਦੇ ਬਰਾਮਦ ਹੋਇਆ ਚਲੋ ਕਿੱਦਾਂ ਕਦਮ ਦੱਸਦੇ ਆ ਕਾਹਨੇ ਗ੍ਰੀਨ ਉਹ ਅੰਡਰ ਸੈਕਸ਼ਨ 307 323 34 ਦੋ ਮੁਕਦਮੇ ਗੁਰਮੀਤ ਸਿੰਘ ਤੇ ਹਨ ਇੱਕ ਮੁਕਦਮਾ 307 ਦਾ ਅਨਮੋਲ ਦੀਪ ਤੇ ਹੈ ਜੋ ਕਿ ਥਾਣਾ ਲੰਬੀ ਦੇ ਵਿੱਚ ਦਰਜਨ ਲੰਬੀ ਅਤੇ ਮਲੋਟ ਦੇ ਵਿੱਚ ਦਰਜਨ ਮੁਕਦਮਾ ਹੀ ਸਮਝ ਵਰਦਾ ਕੋਈ ਜਾਣਦੀ ਜਾਂ ਕੋਈ ਹੋਰ ਵੀ ਅਨੁਸਾਰ ਨਹੀਂ ਫਿਲਹਾਲ ਇਹ ਦੋਨਾਂ ਦਾ ਹੀ ਰੋਲ ਸਾਹਮਣੇ ਆਇਆ ਕੋਈ ਅੱਗੇ ਨਹੀਂ ਕਿਸੇ ਦਾ ਹੋਰ ਰੋਲ ਸਾਹਮਣੇ ਆਇਆ